ਸ਼੍ਰੀ Muktsar Sahib ਵਿੱਚ ਮੇਲਾ ਮਾਘੀ ਦੇ ਮੁੱਖ ਬਾਜ਼ਾਰ ਵਿੱਚ ਇੱਕ ਦੁਕਾਨ ਅੰਦਰ ਤੇਜ਼ਧਾਰ ਹਥਿਆਰਾਂ ਨਾਲ ਲੈਸ ਹੋ ਕੇ ਦਾਖਲ ਹੋਏ ਬਦਮਾਸ਼ਾਂ ਨੇ ਇੱਕ ਸਿੱਖ ਨੌਜਵਾਨ ਦੇ ਕੇਸਾਂ ਦੀ ਬੇਅਦਬੀ ਕਰਦਿਆਂ ਨੌਜਵਾਨ ਦੀ ਬੁਰੀ ਤਰ੍ਹਾਂ ਨਾਲ ਵੱਢ-ਕੁੱਟ ਕੀਤੀ। ਤੀਹ ਜਨਵਰੀ ਬਾਅਦ ਦੁਪਹਿਰ ਵਾਪਰੀ ਇਸ ਘਟਨਾ ਵਿੱਚ ਜ਼ਖਮੀ ਨੌਜਵਾਨ ਦੀ ਗੰਭੀਰ ਹਾਲਤ ਨੂੰ ਦੇਖਦਿਆਂ ਉਸ ਨੂੰ ਫਰੀਦਕੋਟ ਮੈਡੀਕਲ ਕਾਲਜ ਵਾਸਤੇ ਰੈਫਰ ਕਰ ਦਿੱਤਾ ਗਿਆ ਸੀ। ਪੀੜਤ ਪਰਿਵਾਰ ਵੱਲੋਂ ਇਸ ਮਾਮਲੇ ਵਿੱਚ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਦੱਸ ਦਿੰਦੇ ਹਾਂ ਕਿ ਕੁਝ ਨੌਜਵਾਨ ਵੱਲੋਂ ਦੁਕਾਨ ਅੰਦਰ ਜਬਰਨ ਘੁਸਪੈਠ ਕੀਤੀ ਗਈ। ਪਰਿਵਾਰ ਦਾ ਕਹਿਣਾ ਹੈ ਕਿ ਹਮਲਾਵਰ ਹਲੇ ਵੀ ਆਜ਼ਾਦ ਘੁੰਮ ਰਹੇ ਹਨ। ਪੀੜਤ ਪਰਿਵਾਰ ਨੇ ਮੀਡੀਆ ਸਾਹਮਣੇ ਆ ਕੇ ਪੰਜਾਬ ਦੇ ਮੁੱਖ ਮੰਤਰੀ ਅਤੇ ਡੀਜੀਪੀ ਨੂੰ ਨਿਆਂ ਦੀ ਗੁਹਾਰ ਲਗਾਉਂਦਿਆਂ ਦੋਸ਼ੀਆਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ।
ਮੇਰਾ ਬੇਟਾ ਸਵਦੀਪ ਸਿੰਘ ਨਾਕਾ ਨੰਬਰ ਚਾਰ ਦੇ ਨੇੜੇ ਦੁਕਾਨ 'ਤੇ ਕੰਮ ਕਰਦਾ ਜੀ। ਤੀਹ ਤਰੀਕ ਨੂੰ ਦੋ ਢਾਈ ਵਜੇ ਅੰਸ਼ਪਤ ਕੁਛ ਮੁੰਡਿਆਂ ਨੇ ਉਹਦੇ 'ਤੇ ਗੁੰਡਾਗਰਦੀ ਹਮਲਾ ਕੀਤਾ ਜੀ ਤੇਜ਼ਧਾਰ ਹਥਿਆਰਾਂ ਨਾਲ ਜੀ। ਤੀਹ ਤਰੀਕ ਦਾ ਵਾਕਾ ਜੀ, ਅਜੇ ਤੱਕ ਪੁਲਿਸ ਨੇ ਕਿਸੇ ਤਰ੍ਹਾਂ ਦਾ ਕੋਈ ਮਤਲਬ ਕਿ ਨਾ ਕੋਈ ਬੰਦੇ 'ਤੇ ਕੇਸ ਕੀ। ਬੇਟਾ ਦੁਕਾਨ ਦੇ ਅੰਦਰ ਬੈਠਾ ਸੀ, ਪੰਜ ਸੱਤ ਹਮਲਾਵਰ ਆਏ ਜੀ, ਉਹਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਪਹਿਲਾਂ ਬੇਟੇ ਦੀ ਦਸਤਾਰ ਲਾਹੀ ਹੈ ਜੀ, ਦਸਤਾਰ ਲਾਹ ਕੇ ਫਿਰ ਉਹਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ। ਅਤੇ ਮੈਂ ਪੰਜਾਬ ਦੇ ਡੀ ਜੀ ਪੀ ਅਤੇ ਮੁੱਖ ਮੰਤਰੀ ਤੋਂ ਮੰਗ ਕਰਦਾ ਜੀ ਕਾਰਵਾਈ ਕਰੇ ਜੀ। ਪੁਲਿਸ ਨੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਜੀ। ਮੇਰਾ ਬੇਟਾ ਫਰੀਦਕੋਟ ਮੈਡੀਕਲ ਕਾਲਜ 'ਚ ਮੌਤ ਦੀ ਜੰਗ ਲੜ ਰਿਹਾ।
ਮੁਕਤਸਰ ਤੋਂ ਏ ਐਚ ਢੁੱਡੀ ਦੀ ਰਿਪੋਰਟ।